ਗੋਰਿਆਂ ਕੋਲ ਪੀਜ਼ਾ ਏ, ਪਰੌਂਠਾ ਸਾਡੇ ਕੋਲ ਏ। ਗੋਰਿਆਂ ਕੋਲ ਪੀਜ਼ਾ ਏ, ਪਰੌਂਠਾ ਸਾਡੇ ਕੋਲ ਏ। ਬੇਬੇ ਵੇਖ ਵੇਲਣੇ ਨਾਲ ਕੀਤਾ ਗੋਲ ਗੋਲ ਏ। ਹੱਥ ਨਾਲ ਥੱਪ ਕੇ ਤੇ ਤਵੇ ਦਿੱਤਾ ਸੱਟ ਏ।
ਠੀਕ ਐ ਜੀ।
ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ। ਓ ਥੋਡੀ ਤਾਂ ਬਰੈਡ ਜਾਂਦੀ ਛੁਰੀ ਨਾਲ ਮੁੰਨੀ ਏ। ਹਾਏ। ਥੋਡੀ ਤਾਂ ਬਰੈਡ ਜਾਂਦੀ ਛੁਰੀ ਨਾਲ ਮੁੰਨੀ ਏ, ਹੱਥ ਦਾ ਸਵਾਦ ਆਟਾ ਹੱਥ ਨਾਲ ਗੁੰਨੀਏ। ਫੇਹ ਕੇ ਤੇ ਆਲੂ ਤੇ ਪਿਆਜ਼ ਕੱਟੇ ਹੋਏ ਨੇ। ਫੇਹ ਕੇ ਤੇ ਆਲੂ ਤੇ ਪਿਆਜ਼ ਕੱਟੇ ਹੋਏ ਨੇ, ਅਦਰਕ ਮਰਚਾਂ ਮਸਾਲੇ ਇਕੱਠੇ ਹੋਏ ਨੇ।
ਵਾਹ, ਵਾਹ, ਵਾਹ।
ਤੇਰੇ ਢਿੱਡ ਵਾਸਤੇ ਇਹ ਸਾਰੇ ਕੱਟ ਮਰੇ ਨੇ। ਤੇਰੇ ਢਿੱਡ ਵਾਸਤੇ ਇਹ ਸਾਰੇ ਕੱਟ ਮਰੇ ਨੇ, ਬਰੂਦ ਵਾਂਗ ਪੇੜਿਆਂ 'ਚ ਬੇਬੇ ਵੇਖ ਭਰੇ ਨੇ। ਬੇਬੇ ਨੇ ਘਿਓ ਜਦ ਤਵੇ ਉੱਤੇ ਸੱਟਿਆ, ਤੇ ਬੇਬੇ ਨੇ ਘਿਓ ਜਦ ਤਵੇ ਉੱਤੇ ਸੱਟਿਆ, ਸਰ ਸਰ ਕਰ ਕੇ ਘਿਓ ਵੇਖੋ ਮੱਚਿਆ।
ਵਾਹ, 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 ਵਾਹ ਜੀ, ਵਾਹ, ਵਾਹ।
ਘਿਓ ਨਾਲ ਰੜ ਲਾਵੇਂ, ਘਿਓ ਨਾਲ ਰੜ ਲਾਵੇਂ ਤਵੇ ਉੱਤੇ ਤਾਰੀਆਂ, ਆਲੂ ਦੇ ਪਰੌਂਠੇ ਤੇਤੋਂ
ਵਾਹ, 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 ਵਾਹ।
ਘਿਓ ਨਾਲ ਰੜ ਲਾਵੇਂ ਤਵੇ ਉੱਤੇ ਤਾਰੀਆਂ, ਆਲੂ ਦੇ ਪਰੌਂਠੇ ਤੇਤੋਂ ਵਾਰਦਾ ਫਰਾਰੀਆਂ। ਮੈਦਾ ਖਾ ਕੇ ਪੈ ਜਾਂਦਾ ਢਿੱਡ ਵਿੱਚ ਵੱਟ ਏ, ਉਹ ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ। ਤੇ ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ।
ਵਾਹ, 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 ਵਾਹ।
ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ ਨੀ, ਪਰੌਂਠੇ ਤੱਤੀ ਛਾਤੀ ਉੱਤੇ ਕਰਨਾ।
ਵਾਹ, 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 ਵਾਹ।
ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ ਨੀ, ਪਰੌਂਠੇ ਤੱਤੀ ਛਾਤੀ ਉੱਤੇ ਕਰਨਾ ਨਵੇੜਾ ਨੀ, ਪਿਘਲਿਆ ਮੱਖਣ ਤੇ ਤਾਪ ਸਾਰਾ ਸਹਿ ਮੱਖਣ ਨੂੰ ਵੇਖ ਕੇ ਪਰੌਂਠਾ ਢਿੱਲਾ ਪੈ ਗਿਆ।
ਵਾਹ, ਵਾਹ, ਵਾਹ।
ਕਿਆ ਕਹਿਣੇ।
ਤੇ ਪੀਜ਼ੇ ਨਾਲ ਪੀਣ ਬੱਤਾ ਮਰੀ ਉਹਦੀ ਮੱਤ ਏ। ਹਾਏ। ਉਹ ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ।
ਵਾਹ, ਵਾਹ, ਵਾਹ।